ਜਗਰਾਉਂ ਪੁਲਿਸ ਦੇ ਅਧੀਨ ਆਉਂਦੇ ਥਾਣਾ ਜੋਦਾ ਪੁਲਿਸ ਨੇ ਇਲਾਕੇ ਦੇ ਵਿੱਚ ਪੈਟਰੋਲ ਪੰਪ ਲੁੱਟਣ ਵਾਲੇ ਦੋ ਨੌਜਵਾਨਾਂ ਨੂੰ 24 ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਹੈ ਕਾਬੂ ਕੀਤੇ ਗਏ ਦੋਵੇਂ ਨੌਜਵਾਨਾਂ ਦੇ ਕੋਲੋਂ ਲੁੱਟਦੀ 10000 ਦੀ ਰਕਮ ਅਤੇ ਜਿਹੜੇ ਮੋਟਰਸਾਈਕਲ ਤੇ ਉਹ ਆਏ ਸਨ ਉਹ ਵੀ ਬਰਾਮਦ ਕਰ ਲਿਆ ਗਿਆ ਡੀਐਸਪੀ ਬਰਿੰਦਰ ਸਿੰਘ ਖੋਸਣ ਨੇ ਦੱਸਿਆ ਕਿ ਇਹ ਸਬ ਪੈਟਰੋਲ ਪੰਪ ਤੇ ਇਹਨਾਂ ਦੋਵੇਂ ਨੌਜਵਾਨਾਂ ਨੇ 100 ਰੁਪਏ ਦਾ ਪੈਟਰੋਲ ਪਵਾਇਆ ਤੇ ਪੈਟਰੋਲ ਪਾਉਣ ਵਾਲੇ ਮੁਲਾਜ਼ਮ ਦੇ ਕੋਲੋਂ ਉਸਦਾ ਕੈਸ਼ ਦਾ ਬੈਗ ਲੁੱਟ ਕੇ ਫਰਾਰ ਹੋ ਗਏ ਜਿਸ ਦੀ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਤੇ ਲੁਧਿਆਣਾ ਰੂਟ ਤੇ ਥਾਣਾ ਜੋਧਾ ਵਿਖੇ ਕੱਲ ਸਾਨੂੰ ਕਰੀਬ 1 ਵਜੇ ਕੰਟਰੋਲ ਰੂਮ ਲਈ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਥਾਣਾ ਜੋਧਾ ਦੇ ਪਿੰਡ ਨਾਰੰਗਵਾਲ ਵਿਖੇ ਦਸ਼ਮੇਸ਼ ਫਿਊਲਿੰਗ ਸਟੇਸ਼ਨ ਆ ਇਸ ਪٹرول ਪੰਪ ਤੇ ਦੋ ਅਣਪਛਾਤੇ ਨੌਜਵਾਨ ਆਉਂਦੇ ਹਨ ਤੇ ਜੋ ਪਲੈਟਿਨਾ ਮੋਟਰਸਾਈਕਲ ਤੇ ਸਵਾਰ ਹੋਏ ਸਨ ਉਹਨਾਂ ਵੱਲੋਂ ਪٹرول ਪੰਪ ਤੇ ਜੋ ਸ਼ਿਰਸ਼ੰਕਰ ਜੋ ਕਿ ਪ੍ਰਵਾਸੀ ਆ ਉਹ ਇੱਥੇ ਕੰਮ ਕਰਦਾ ਪٹرول ਫਿਲਿੰਗ ਕਰਨ ਦਾ ਸੋ ਉਸ ਕੋਲ ਮੈਨੂੰ 100 ਰੁਪਏ ਦਾ ਪੈਟਰੋਲ ਪੰਪ ਮੋਟਰਸਾਈਕਲ ਦੇ ਵਿੱਚ ਪਾਉਂਦੇ ਹਨ ਤੇ ਜਦੋਂ ਪੈਸੇ ਦੇਣ ਦੇ ਭਾਰਨੇ ਇਹ ਦੋਨੇ ਪੈਟਰੋਲ ਪੰਪ ਲੁੱਟਣ ਦੀ ਨੀਅਤ ਦੇ ਨਾਲ ਉਸ ਕੋਲ ਜੋ ਟੰਗਿਆ ਹੋਇਆ ਪੈਸਿਆਂ ਦਾ ਬੈਗ ਸੀ ਉਸ ਨੂੰ ਖੋ ਕੇ ਧੱਕਾ ਮੁਕੀ ਵੀ ਕਾਫੀ ਉਹਨਾਂ ਦੀ ਉਸ ਜਗ੍ਹਾ ਤੇ ਹੁੰਦੀ ਹੈ ਸੋ ਉਸ ਨੂੰ ਖੋ ਕੇ ਉਹ ਤੋਂ ਫਰਾਰ ਹੋ ਜਾਂਦੇ ਹਨ ਜਿਸ ਤੋਂ ਬਾਅਦ ਜਦੋਂ ਸਾਡੀ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਤੁਰੰਤ ਸਾਡੇ ਐਸ ਐਚਓ ਜੋਧਾ ਇਹਨਾਂ ਦੀ ਪੂਰੀ ਟੀਮ ਐਕਸ਼ਨ ਦੇ ਵਿੱਚ ਆਉਂਦੀ ਹੈ ਇਹਨਾਂ ਵੱਲੋਂ ਕੁਝ ਹੀ ਕੰਮ ਕੰਦੇ ਵਿੱਚ ਟੈਕਨੀਕਲ ਸਾਧਨ ਹੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋਨੇ ਦੋਸ਼ੀ ਜਿੰਨਾ ਵਿੱਚ ਪਹਿਲਾ ਦੋਸ਼ੀ ਨਿੱਕਾ ਪੁੱਤਰ ਕੁਲੰਤ ਸਿੰਘ ਦੂਸਰਾ ਵਿਕੀ ਪਹਿਲਾ ਦੋਸ਼ੀ ਨਾਰਕਵਾਲ ਦੇ ਰਹਿਣ ਵਾਲਾ ਤੇ ਦੂਸਰਾ ਵਿਕੀ ਜੋਗੀ ਕੁੰਗਰਾਣੇ ਪਿੰਡ ਦਾ ਰਹਿਣ ਵਾਲਾ ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਜਿਵੇਂ ਕਿ ਸਾਨੂੰ ਸ਼ਿਵ ਸ਼ੰਕਰ ਜੋਗੀ ਪ੍ਰਵਾਸੀ ਉੱਥੇ ਕੰਮ ਕਰਦਾ ਸੀ ਉਸ ਨੂੰ ਇਹ ਦੱਸਿਆ ਗਿਆ ਸੀ ਕਿ ਉਸ ਦੇ ਬੈਗ ਵਿੱਚ 10 ਤੋਂ 11000 ਰੁਪਏ ਸੀ ਜੋ ਕਿ ਉਹਨਾਂ ਵੱਲੋਂ ਖੋਗੇ ਫਰਾਰ ਹੋਏ ਹਨ ਇਸ ਤੋਂ ਬਾਅਦ ਅਸੀਂ ਤਰੀਬ 7-8 ਘੰਟਿਆਂ ਦੇ ਵਿੱਚ ਵਿੱਚ ਹੀ ਦੋਨਾਂ ਦੋਸ਼ੀਆਂ ਨੂੰ ਰੈਸਕੂ ਕੀਤਾ ਵਾ ਉਹਨਾਂ ਕੋਲੋਂ 10000 ਰੁਪਏ ਬਰਾਮਦ ਕੀਤਾ ਗਿਆ ਵਾ ਕਿ ਜੋ ਪਲੈਟੀਨਾ ਮੋਟਰਸਾਈਕਲ ਦੀ ਵਰਤੋਂ ਕਰਕੇ ਇਹਨਾਂ ਨੇ ਡਕਤੀ ਵਾਰਦਾਤ ਕੀਤੀ ਸੀ ਉਹ ਮੋਟਰਸਾਈਕਲ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਗਿਆ ਸਰ ਪਹਿਲੇ ਵੀ ਕੋਈ ਵਾਰਦਾਤ ਟਕਰ ਦੇ ਨੇ ਮੰਦਨੇ ਕੋ ਸਰ ਇਹਨਾਂ ਦੇ ਖਿਲਾਫ ਜੋ ਥਾਣੇ ਦਾ ਰਿਕਾਰਡ ਚੈੱਕ ਕੀਤਾ ਗਿਆ ਵਾ ਇਹਨਾਂ ਦੇ ਖਿਲਾਫ ਹੋਰ ਕੋਈ ਮਕਦਮਾ ਤਾਂ ਨਹੀਂ ਦਰਜ ਬਟ ਇਹਨਾਂ ਦੋ ਦੁਕਾਈ ਦੇ ਵਿੱਚ ਕੋਸ਼ਿਸ਼ ਕੀਤੀ ਜਾਊਗੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਵੀ ਕਈ ਮਕਦਮੇ ਜਾਂ ਲੁੱਟਖੋਹ ਦੀਆਂ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਹੋ ਸਕਦੀਆਂ ਨੇ ਤੇ ਸਾਡੇ ਹੋਰ ਵੀ ਕਈ ਮਕਦਮੇ ਇਹਨਾਂ ਕੋਲੋਂ ਡ੍ਰੇਸ ਹੋ ਸਕਦੇ ਨੇ ਤੇ ਹੋਰ ਵੀ ਕਾਫੀ ਕੰਮ ਹੋ ਸਕਦੀ ਹੈ ਸਰ ਲੁੱਟਖੋਹ ਦੀ ਵਾਰਦਾਤ ਨੂੰ ਇਹਨਾਂ ਕੋਈ ਇਥਿਆਰ ਕੋ ਬਣਾਇਆ ਸੀ ਉਹ ਵੀ ਕੋਸ਼ਿਸ਼ ਜੋ ਮੌਕੇ ਤੇ ਸਾਡੇ ਵੱਲੋਂ ਕੰਟਰੋਲ ਪੰਪ ਦੀ ਵੀਡੀਓ ਚੈੱਕ ਕੀਤੀ ਗਈ ਹੈ ਕਿ ਇਹਨਾਂ ਨੇ ਹੱਥਾਪਾਈ ਦੇ ਨਾਲ ਹੀ ਉਸ ਕੋਲੋਂ ਹੋ ਕੀਤੀ ਸੀ ਕੋਈ ਮੌਕੇ ਦੇ ਇਥਿਆਰ ਤਾਂ ਨਹੀਂ ਸੀਗਾ ਬਟ ਇਹਨਾਂ ਦੇ ਖਿਲਾਫ ਉਹਦੋਂ ਮਕਦਮਾ ਦਰਜ ਹੋਇਆ ਜੋ ਕਿ ਕਾਫੀ ਹੀਨਿਸ ਅਫੈਂਸ ਆ ਇਟਸੈਲਫ ਇਹ ਖੂ ਕਰਨਾ ਇਸ ਕਰਕੇ ਨਾਲ ਕੋਈ ਹਿਆਦ ਦੀ ਤਾਂ ਕੋਈ ਬਰਾਮਦਗੀ ਨਹੀਂ ਹੈ ਬੜੇ ਨਾਲ ਕੋਈ ਖੋਏ ਹੋਏ 10570 ਰੁਪਏ ਇਹ ਮੋਰਸ ਨੇ ਕੋਈ ਬਰਾਮਦ ਕੀਤਾ ਜੀ